ਸ਼ਹੀਦ ਭਗਤ ਸਿੰਘ ਪ੍ਰੈੱਸ ਐਸੋਸੀਏਸ਼ਨ ludhiana ਵੱਲੋਂ ਫਾਜ਼ਿਲਕਾ ਵਿੱਚ ਪੱਤਰਕਾਰਾਂ ਤੇ ਹੋਏ ਝੂਠੇ ਪਰਚੇ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ Dc ਸਾਹਿਬਾਨ ਨੂੰ ਮੰਗ ਪੱਤਰ ਦਿੱਤੇ ਗਏ ਤਾਂ ਜੋ ਇਹਨਾਂ ਮਾਮਲਿਆਂ ਨੂੰ ਰੱਦ ਕੀਤਾ ਜਾਵੇ। ਇਸ ਤਰ੍ਹਾਂ ਅੱਜ ludhiana ਦੇ Dc ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ Dc ਸਾਹਿਬ ਗਾਇਬ ਹੋ ਗਏ। ਪਰ ਇਹ ਮੰਗ ਪੱਤਰ ludhiana ਦੇ ਏਡੀਸੀ ਅਮਰਜੀਤ ਸਿੰਘ ਬੈਂਸ ਨੂੰ ਦਿੱਤਾ ਗਿਆ। ਇਹ ਮੰਗ ਪੱਤਰ ਏਡੀਸੀ ਦੁਆਰਾ ਪ੍ਰਧਾਨ ਮੰਤਰੀ ਨੂੰ ਭੇਜਿਆ ਗਿਆ। ਇਸ ਮੌਕੇ ਸ਼ਹੀਦ ਭਗਤ ਸਿੰਘ ਐਸੋਸੀਏਸ਼ਨ ਦੇ ਪ੍ਰਧਾਨ ਹਰਪ੍ਰੀਤ ਸਿੰਘ ਮੱਕੜ, ਵਾਈਸ ਚੇਅਰਮੈਨ ਅਸ਼ੋਕ ਪੁਰੀ ਅਤੇ ਸਮੂਹ ਪੱਤਰਕਾਰ ਭਾਈਚਾਰਾ ਮੌਜੂਦ ਸੀ। ਇਸ ਮੌਕੇ ਪ੍ਰਧਾਨ ਹਰਪ੍ਰੀਤ ਸਿੰਘ ਮੱਕੜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਪੱਤਰਕਾਰਾਂ ਦੇ ਉੱਪਰ ਝੂਠੇ ਜੋ ਮਾਮਲੇ ਦਰਜ ਕੀਤੇ ਜਾ ਰਹੇ ਨੇ, ਜਿਸ ਦੇ ਕਾਰਨ ਪੰਜਾਬ ਭਰ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ Dc ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ, ਇਹਨਾਂ ਮਾਮਲਿਆਂ ਨੂੰ ਖਾਰਜ ਕੀਤਾ ਜਾਵੇ। ਇਸ ਮੌਕੇ ਕੈਪਟਨ ਅਮਰਿੰਦਰ ਸਿੰਘ ਦੇ ਓਐਸਡੀ ਦਮਨਜੀਤ ਸਿੰਘ ਮੋਹੀ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਅਤੇ ਮੰਗ ਕੀਤੀ ਗਈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਮੰਗ ਪੱਤਰ ਭੇਜਿਆ ਜਾਵੇ। ਇਸ ਮੌਕੇ ਪ੍ਰਧਾਨ ਹਰਪ੍ਰੀਤ ਸਿੰਘ ਮੱਕੜ ਵੱਲੋਂ ਚੇਅਰਮੈਨ ਅਸ਼ੋਕ ਪੁਰੀ ਨੇ ਮੰਗ ਪੱਤਰ ਦੇਣ ਦੇ ਲਈ ਪਹੁੰਚੇ ਹੋਏ ਸਮੂਹ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਵੀ ਕੀਤਾ।
ਹਾਂਜੀ ਮੱਕੜ, ਜਿਹੜਾ ਅੱਜ ਮੰਗ ਪੱਤਰ ਦਿੱਤਾ ਜਾ ਰਿਹਾ, ਉਸ ਸੰਬੰਧ ਵਿੱਚ ਦੱਸੋ।
ਅੱਜ ਹਰ ਜ਼ਿਲ੍ਹੇ, ਪੰਜਾਬ ਦੇ ਹਰ ਜ਼ਿਲ੍ਹੇ 'ਚ Dc ਨੂੰ ਪ੍ਰਧਾਨ ਮੰਤਰੀ ਦੇ ਨਾਮ ਮੰਗ ਪੱਤਰ ਦਿੱਤਾ ਜਾ ਰਿਹਾ ਹੈ, ਕਿਉਂਕਿ ਪੰਜਾਬ 'ਚ ਪੱਤਰਕਾਰਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ। ਫਾਜ਼ਿਲਕਾ ਦੇ ਬਾਰ ਐਸੋਸੀਏਸ਼ਨ ਇੱਕ ਪੱਤਰਕਾਰ ਤੇ ਝੂਠਾ ਇਲਜ਼ਾਮ ਲਾ ਕੇ ਪਰਚਾ ਕਰਾਉਂਦੀ ਹੈ, ਤੀਹ ਦਿਨ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਫਿਰ ਸੇਮ ਪਰਚੇ ਦਾ ਦੁਬਾਰਾ ਉੱਤੇ ਪਰਚਾ ਕੀਤਾ ਜਾਂਦਾ ਸੇਮ ਕੰਪਲੇਨ ਤੇ। ਅਗਰ ਬਾਹਰੋਂ ਕੋਈ ਵਕੀਲ ਆਉਂਦਾ, ਉਹਨੂੰ ਬਾਰ ਐਸੋਸੀਏਸ਼ਨ ਕੁੱਟਦੀ ਹੈ ਜੱਜ ਦੇ ਸਾਹਮਣੇ। ਜੱਜ ਆਰਡਰ ਕਰਦਾ ਹੈ ਕਿ ਇਹਨਾਂ ਨੂੰ ਕਾਰਵਾਈ ਕੀਤੀ ਜਾਏ, ਲੇਕਿਨ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਕਿਉਂ? ਰਾਜਨੀਤਿਕ ਪ੍ਰੈਸ਼ਰ ਹੈ, ਬਾਰ ਐਸੋਸੀਏਸ਼ਨ ਦਾ ਪ੍ਰੈਸ਼ਰ ਹੈ ਤੇ ਪੱਤਰਕਾਰ ਨੂੰ ਦਬਾਇਆ ਜਾਏਗਾ। ਪੱਤਰਕਾਰ ਕੀ ਸੱਚਾਈ ਦਿਖਾਏਗਾ? ਜਿਹੜਾ ਸੱਚਾਈ ਦਿਖਾਉਂਦਾ, ਉਹ ਲੀਡਰ ਕਦੀ ਪਰਚਾ ਕਰ ਦਿੰਦਾ, ਕਦੀ ਵਕੀਲ ਪਰਚਾ ਕਰ ਦਿੰਦਾ। ਹੁਣ ਪੱਤਰਕਾਰ ਚੁੱਪ ਨਹੀਂ ਰਹੇਗਾ, ਉਹਦੇ ਹੁਣ ਮੋਰਚਾ ਖੋਲ੍ਹ ਦਿੱਤਾ ਗਿਆ ਪੂਰੇ ਪੰਜਾਬ 'ਚ। ਤੇ ਮੈਂ ਕਹਿੰਦਾ ਪੰਜਾਬ ਕੀ, ਰਸ਼ੀਆ ਤੋਂ ਵੀ ਫੋਨ ਆ ਗਿਆ ਪੱਤਰਕਾਰ ਐਸੋਸੀਏਸ਼ਨ ਦਾ, ਉਹ ਵੀ ਸਾਡੇ ਨਾਲ ਹੈ। ਯੂ ਐਸ ਏ ਦੀ ਵੀ ਪੱਤਰਕਾਰ ਐਸੋਸੀਏਸ਼ਨ ਦਾ ਫੋਨ ਆ ਗਿਆ, ਉਹ ਵੀ ਸਾਡੇ ਨਾਲ ਹੈ। ਹੁਣ ਇਸ ਤੋਂ ਬਾਅਦ ਦਿੱਲੀ 'ਚ ਇਕੱਠੇ ਹੋਣਗੇ ਸਾਰੇ ਪੱਤਰਕਾਰ, ਅਗਰ ਬਾਰ ਐਸੋਸੀਏਸ਼ਨ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ। ਤੇ ਅੱਜ ਅਸੀਂ Dc ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। Dc ਸਾਹਿਬ ਇੱਥੋਂ ਪਤਲੀ ਗਲੀ ਤੋਂ ਨਿਕਲ ਗਏ ਹੈ ਪੱਤਰਕਾਰਾਂ ਦੀ ਯੂਨਿਟੀ ਦੇਖ ਕੇ, ਉਹ ਡਿਊਟੀ ਲਾ ਗਏ ਏਡੀਸੀ ਦੀ। ਹੁਣ ਏਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਵਾਂਗੇ ਹੈ। ਜੈ ਹਿੰਦ।
ਤੁਹਾਨੂੰ ਕੀ ਲੱਗਦਾ ਵਾ, ਕਿਉਂ ਨਹੀਂ ਵੀ ਪਰਚੇ ਦਰਜ ਹੋ ਰਹੇ ਉਹਨਾਂ ਤੇ?
ਰਾਜਨੀਤਿਕ ਪ੍ਰੈਸ਼ਰ ਹੈ। ਐਮਐਲਏ, ਐਮਪੀ ਜੋ ਕਹਿੰਦੇ, ਅਗਰ ਤੁਸੀਂ ਕਿਸੇ ਰਾ- ਰਾਜਨੀਤਿਕ ਪ੍ਰੈਸ਼ਰ ਦੀ ਤੁਸੀਂ ਕਿਸੇ ਵੀ ਖਬਰ ਲਾਉਂਦੇ ਹੋ, ਨਾਲ ਹੀ ਤੁਹਾਨੂੰ ਧਮਕੀ ਆਏਗੀ, ਮੁੜ ਕੇ ਤੁਹਾਡੇ ਤੇ ਪਰਚਾ ਕਰ ਦਿੱਤਾ ਜਾਂਦਾ ਹੈ। ਪਰਚਾ ਕਿਹੜਾ ਹੁੰਦਾ ਜੀ? ਬਲੈਕਮੇਲਿੰਗ ਦਾ। ਅਗਰ ਤੁਸੀਂ ਉਹਦੀ ਖਬਰ ਲਾ ਰਹੇ ਤਾਂ ਬਲੈਕਮੇਲਿੰਗ। ਸਭ ਤੋਂ ਪਹਿਲੇ ਪਰਚਾ ਪੱਤਰਕਾਰ ਤੇ ਕਿਹੜਾ ਹੁੰਦਾ? ਬਲੈਕਮੇਲਿੰਗ ਦਾ। ਕਿਉਂ ਹੁੰਦਾ ਪਰਚਾ?
ਪਹਿਲੇ ਤੁਸੀਂ ਇਨਕੁਆਰੀ ਨਹੀਂ, ਆਮ ਬੰਦੇ ਦੀ ਤੁਸੀਂ ਇਨਕੁਆਰੀ ਲਾਉਂਦੇ ਹੋ, ਮਹੀਨਾ ਮਹੀਨਾ ਇਨਕੁਆਰੀ ਹੁੰਦਾ, ਫਿਰ ਵੀ ਪਰਚਾ ਨਹੀਂ ਹੁੰਦਾ। ਪੱਤਰਕਾਰ ਦੇ ਇੱਕ ਘੰਟੇ ਦੇ ਅੰਦਰ ਪਰਚਾ, ਨਾਲ ਹੀ ਚਲਾਨ ਪੇਸ਼ ਕੇ ਪੇਸ਼ ਕਰ ਦਿੱਤਾ ਜਾਂਦਾ। ਕਿਉਂ ਕਰ ਦਿੱਤਾ ਜਾਂਦਾ?
ਇੱਕ ਪਾਸੇ ਕਿਹਾ ਜਾਂਦਾ ਵਾ ਜੀ, ਪੰਜਾਬ ਸਰਕਾਰਾਂ ਵੱਲੋਂ ਕਿਹਾ ਜਾਂਦਾ ਪੱਤਰਕਾਰ ਜੋ ਦੇਸ਼ ਦੇ ਚੌਥੇ ਸਤੰਭ ਨੇ, ਔਰ ਜੋ ਚੌਥਾ ਸਤੰਭ ਹੀ ਸੇਵ ਨਹੀਂ ਹੋਊਗਾ ਤੇ ਪਬਲਿਕ ਨੂੰ ਕਿਸ ਤਰ੍ਹਾਂ ਸੁਰੱਖਿਆ ਦੇ ਸਕਦੇ ਆ?
ਪਹਿਲੀ ਵਾਰ ਪੰਜਾਬ ਸਰਕਾਰ ਜਿਹੜੀ ਆਈ ਹੈ, ਉਹ ਧੱਕੇਸ਼ਾਹੀ ਕਰ ਰਹੀ ਹੈ ਇਹਨਾਂ ਦੇ ਲੀਡਰ ਪੱਤਰਕਾਰਾਂ ਤੇ। ਅੱਜ ਤੱਕ ਕਦੀ ਇੰਨੇ ਸਾਲਾਂ 'ਚ ਕਦੀ ਪੱਤਰਕਾਰ 'ਚ ਧੱਕੇਸ਼ਾਹੀ ਹੋਈ ਹੈ? ਘੰਟੇ ਦੇ ਅੰਦਰ ਸਾਰੀ ਜਗ੍ਹਾ ਤੁਸੀਂ ਦੇਖੋ, ਅੰਮ੍ਰਿਤਸਰ 'ਚ ਪਰਚਾ ਕੀਤਾ ਗਿਆ ਪੱਤਰਕਾਰ ਦਾ ਝੂਠਾ, ਫਾਜ਼ਿਲਕਾ ਕੀਤਾ ਗਿਆ, ਜਲੰਧਰ ਕੀਤਾ ਗਿਆ, ਲੁਧਿਆਣੇ ਵੀ ਕੀਤਾ ਗਿਆ। ਕੀ ਕਰਦੇ? ਇਨਕੁਆਰੀ ਲਾ ਦਿੰਦੇ ਆ, ਮੁੜ ਕੇ ਚਲਾਨ ਪੇਸ਼ ਕਰ ਦਿੰਦੇ ਆ, ਪੱਤਰਕਾਰ ਧੱਕੇ ਖਾਂਦਾ ਰਹਿੰਦਾ। ਕਿਉਂ? ਪੱਤਰਕਾਰ ਦੀ ਯੂਨਿਟੀ ਨਹੀਂ ਹੈ। ਚਾਰ ਚਾਰ ਗਰੁੱਪ ਬਣਾਏ ਹੋਏ ਆ, ਕੋਈ ਉਹ ਯੂਨੀਅਨ 'ਚ ਬਣਾਈ ਹੈ, ਕੋਈ ਉਹ ਕਲੱਬ ਬਣਾਇਆ ਹੋਇਆ, ਇਕੱਠੇ ਹੁੰਦੇ ਨਹੀਂ। ਉਹ ਫਾਇਦਾ ਚੱਕਦੇ ਆ ਪੱਤਰਕਾਰ ਤੁਹਾਡਾ, ਫਾਇਦਾ ਚੱਕ ਕੇ ਆਪਣੀ ਕਵਰੇਜ ਕਰਾਉਂਦੇ ਆ, ਮੁੜ ਕੇ ਉਹ ਦੋ ਦੋ ਚਾਰ ਚਾਰ ਵੱਖਰੇ ਵੱਖਰੇ ਹੋ ਜਾਂਦੇ ਆ। ਤੁਸੀਂ ਜਦੋਂ ਇੱਕ ਇਕਜੁੱਟ ਹੋ ਗਏ, ਇਕੱਠੇ ਹੋ ਗਏ, ਇਹਨਾਂ ਦੀ ਹਿੰਮਤ ਨਹੀਂ ਹੈ ਤੁਹਾਡੇ ਤੇ। ਅਗਰ ਤੁਸੀਂ ਇਹਨਾਂ ਨੂੰ ਐਮ ਐਲ ਏ, ਐਮ ਪੀ ਬਣਾ ਸਕਦੇ ਹੋ, ਤੁਸੀਂ ਗਿਰਾ ਵੀ ਸਕਦੇ ਹੋ। ਤੁਹਾਡੀ ਸੋਚ ਇੱਕ ਹੋਣੀ ਚਾਹੀਦੀ ਹੈ।
ਸਰ, ਇੱਕ ਨਾ ਅ, ਅ, ਟਿੱਬਾ ਥਾਣੇ ਦੇ ਵਿੱਚ ਮਸਲਾ ਹੋਇਆ ਸੀ, ਕਿਸੇ ਪੱਤਰਕਾਰ ਨਾਲ ਕੁੱਟਮਾਰ ਕੀਤੀ ਗਈ ਆ। ਜਦੋਂ ਉਸ ਬਾਰੇ ਐਸਐਚਓ ਨਾਲ ਗੱਲ ਕੀਤੀ ਤੇ ਐਸਐਚਓ ਦਾ ਕਹਿਣਾ ਇਹ ਸੀ ਕਿ ਡੀਪੀਆਰਓ ਦੇ ਵੱਲੋਂ ਜਿਹੜਾ ਕਿ ਇਸ਼ੂ ਕੀਤਾ ਗਿਆ ਯੈਲੋ ਕਾਰਡ, ਉਹ ਪੱਤਰਕਾਰ ਦਿਖਾਏਗਾ ਤਾਂ ਕਿ ਕਿ ਜਿਹੜੀ ਕਾਰਵਾਈ ਕੀਤੀ ਜਾਏਗੀ। ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਡੀਪੀਆਰ ਸਰਕਾਰੀ ਮੁਲਾਜ਼ਮ ਹੈ ਇੱਕ, ਉਹਦਾ ਕੰਮ ਹੈ ਸਰਕਾਰ ਦੀ ਖਬਰਾਂ ਸਾਡੇ ਤੱਕ ਪਹੁੰਚਾਉਣਾ ਤੇ ਸਾਡਾ ਧਿਆਨ ਰੱਖਣਾ। ਡੀਪੀਆਰਓ ਨਹੀਂ ਦੱਸਦਾ ਕਿ ਇਹ ਪੱਤਰਕਾਰ ਹੈ। ਹੁਣ ਕਿੰਨੇ ਪੱਤਰਕਾਰ ਜਿਹੜੇ ਕਾਰਡ ਹੀ ਨਹੀਂ ਬਣਵਾਉਂਦੇ ਯੈਲੋ ਕਾਰਡ ਕਿਸ ਵਾਸਤੇ ਹੁੰਦਾ ਹੈ?
ਜੀ।
ਇੱਕ ਸ਼ਨਾਖਤੀ ਹੈ ਕਿ ਹਾਂਜੀ ਸਰਕਾਰੀ ਕੋਈ ਕੰਮ ਚੱਲ ਰਿਹਾ, ਫੰਕਸ਼ਨ ਚੱਲ ਰਿਹਾ, ਤੁਹਾਡੀ ਐਂਟਰੀ ਉਹ ਯੈਲੋ ਕਾਰਡ ਦਿਖਾ ਕੇ ਹੋਏਗੀ, ਨਾ ਕਿ ਇਹ ਪੱਤਰਕਾਰ ਦੀ ਹੈ ਜਾਂ ਪੱਤਰਕਾਰ ਦੀ ਸ਼ਨਾਖਤੀ ਹੈ ਕਿ ਇਹ ਪੱਤਰਕਾਰ ਹੈ।
ਕੁਛ ਕੁਛ ਪੁਰਾਣੇ ਪੱਤਰਕਾਰ ਹੀ ਕਹਿੰਦੇ ਨੇ ਵੀ ਇਹ ਜਾਲੀ ਪੱਤਰਕਾਰ ਨੇ।
ਯੈਲੋ ਕਾਰਡ ਇਸ ਵਾਸਤੇ ਨਹੀਂ ਇਸ਼ੂ ਕੀਤਾ ਜਾਂਦਾ। ਜਿਹੜਾ ਜਾਲੀ ਕਹਿੰਦਾ ਉਹਨੂੰ ਕਹਿ ਪ੍ਰੂਫ ਕਰਕੇ ਤੂੰ ਜਾਲੀ ਹੈ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਜਿਹੜਾ ਐਸਐਚਓ ਨੇ ਕਿਹਾ ਵੀ ਡੀਪੀਆਰਓ ਤੋਂ ਜਿਹੜਾ ਯੈਲੋ ਕਾਰਡ ਆ, ਉਹਨੂੰ ਕਹਿਣ ਦਾ ਹੱਕ ਹੈ।
ਡੀਪੀਆਰਓ ਨਹੀਂ ਕਹਿ ਸਕਦਾ ਕਿ ਇਹ ਪੱਤਰਕਾਰ ਹੈ। ਡੀਪੀਆਰਓ ਕਿੱਥੋਂ ਕਹਿ ਦੇਗਾ? ਡੀਪੀਆਰਓ ਦਾ ਹੱਕ ਨਹੀਂ ਹੈ।
ਜਦੋਂ ਜਦੋਂ
ਡੀਪੀਆਰਓ ਦਾ ਹੱਕ ਹੈ ਸਿਰਫ ਬੇਲ ਕਰਨਾ, ਖਬਰਾਂ ਲਗਵਾਉਣਾ, ਨਾ ਕਿ ਪੱਤਰਕਾਰ ਦੀ ਸ਼ਨਾਖਤੀ ਕਰਨਾ।
ਜਦੋਂ ਸਰ ਜਦੋਂ ਸਰ ਪ੍ਰੈਸ ਕਾਨਫਰੰਸ ਹੁੰਦੀ ਆ, ਉਦੋਂ ਜਿਹੜੇ ਪੱਤਰਕਾਰ ਵੀਰ ਸਾਰੇ ਪਹੁੰਚਦੇ ਨੇ, ਉਦੋਂ ਉਹਨਾਂ ਦੇ ਯੈਲੋ ਕਾਰਡ ਕਿਉਂ ਨਹੀਂ ਚੈੱਕ ਕੀਤੇ ਜਾਂਦੇ?
ਉਹੀ ਤੇ ਉਸ ਟਾਈਮ ਉਸ ਟਾਈਮ ਪੁੱਛਣਾ ਚਾਹੀਦਾ ਨਾ ਅਫਸਰਾਂ ਨੂੰ, ਹੁਣ ਪੱਤਰਕਾਰ ਕਿਉਂ ਬੁਲਾਇਆ? ਹੁਣ ਪੁਲਿਸ ਕਾਨਫਰੰਸ ਕਰਦੀ ਹੈ, ਪੁਲਿਸ ਕਮਿਸ਼ਨਰ ਜਾਂ Dc ਕਰਦੇ ਆ, ਉਸ ਟਾਈਮ ਤੇ ਪੱਤਰਕਾਰ ਨੂੰ ਪੁੱਛਦੇ ਨਹੀਂ ਕਿ ਤੁਹਾਡਾ ਯੈਲੋ ਕਾਰਡ ਆ ਤਾਂ ਕਵਰੇਜ ਕਰੋ। ਇਹ ਖਬਰ ਲਾਤੀ ਜੇ ਮੇਲ ਕਰ ਦਿੰਦੇ ਜੀ ਖਬਰ ਲਾ ਦਿਓ, ਉਸ ਟਾਈਮ ਕਿਉਂ ਨਹੀਂ ਪੁੱਛਿਆ ਜਾਂਦਾ? ਉਹੀ ਇਹੀਓ ਸਾਰੇ ਕਿਉਂ ਨਹੀਂ ਉੱਠ- ਆਪਾਂ ਸਾਰੇ ਇਕੱਠੇ ਹੋਵਾਂਗੇ ਨਾ ਤਾਂ ਹੀ ਇਹ ਗੱਲ ਚੱਕੀ ਜਾਏਗੀ। ਜੇ ਅਗਰ ਤੁਸੀਂ ਚਾਰ ਉੱਧਰ, ਚਾਰ ਉੱਧਰ, ਚਾਰ ਉੱਧਰ, ਵੀਹ ਤੇ ਕਲੱਬ ਬਣਾਏ ਹੋਏ ਆ, ਜਦ ਇੱਕ ਕਲੱਬ ਹੋਏਗਾ ਤਾਂ ਕਲੱਬ ਆਵਾਜ਼ ਚੁੱਕੀ ਜਾਂਦੀ।
ਕੀ ਮੰਗ ਕਰਦੇ ਭਾਜੀ?
ਹੁਣ ਸਾਰੇ ਇਕੱਠੇ ਹੋਏ ਆ ਨਾ, ਕੱਲ੍ਹ ਲੁਧਿਆਣੇ 'ਚ ਕੋਈ ਪੰਗਾ ਪਏ, ਹੁਣ ਦੇਖੋ ਆਪਣੇ ਪੱਤਰਕਾਰ ਕਿੰਨੇ ਆ, ਪੰਜ ਸੌ ਤੋਂ ਉੱਪਰ ਹੈ, ਕਿੰਨੇ ਆਏ ਆ? ਤੀਹ ਜਾਂ ਚਾਲੀ। ਕਿਉਂ? ਉਹ ਕਹਿੰਦੇ ਜੀ ਅਸੀਂ ਵੱਡੇ ਆ। ਪੱਤਰਕਾਰ ਕਦੀ ਛੋਟਾ ਵੱਡਾ ਨਹੀਂ ਹੁੰਦਾ, ਪੱਤਰਕਾਰ ਪੱਤਰਕਾਰ ਹੁੰਦਾ ਹੈ।
ਕੀ ਮੰਗ ਕਰਦੇ ਪਏ?
ਅਸੀਂ ਇਹੀ ਮੈਂ ਪ੍ਰਧਾਨ ਮੰਤਰੀ ਨੂੰ ਭੇਜਿਆ ਜਾਵੇ ਕਿ ਪੰਜਾਬ ਸਰਕਾਰ ਤੇ ਧੱਕਾ ਹੋ ਰਿਹਾ, ਜਿਹੜੇ ਪੱਤਰਕਾਰ ਤੇ ਬਾਰ ਐਸੋਸੀਏਸ਼ਨ ਤੇ ਝੂਠਾ ਪਰਚਾ ਕਰਾਇਆ, ਬਾਰ ਐਸੋਸੀਏਸ਼ਨ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਸਰ ਦੇਖਿਆ ਜਾਵੇ ਕੋਈ ਵੱ-
ਜਿਹੜੇ ਮੋਗੇ ਦੇ ਡੀ ਉਹ ਫਾਜ਼ਿਲਕਾ ਦੇ ਡੀਪੀਆਰਓ ਨੇ ਕਿਹਾ ਯੈਲੋ ਕਾਰਡ ਹੋਣਾ ਜ਼ਰੂਰੀ ਹੈ, ਪੱਤਰਕਾਰ ਨਹੀਂ ਹੈ, ਉੱਤੇ ਵੀ ਪਰਚਾ ਕੀਤਾ ਜਾਏ।
ਸਰ ਦੇਖਿਆ ਜਾਵੇ ਵੱਡੇ ਪੱ- ਅਹ ਵੱਡੇ ਅਦਾਰੇ ਵਾਲੇ ਛੋਟੇ ਅਦਾਰੇ ਛੋਟਾ ਸਮਝਦੇ ਆ।
ਮੈਂ ਤੁਹਾਨੂੰ ਪਹਿਲੇ ਕਿਹਾ ਕੋਈ ਅਦਾਰਾ ਛੋਟਾ ਵੱਡਾ ਨਹੀਂ ਹੁੰਦਾ, ਪੱਤਰਕਾਰ ਪੱਤਰਕਾਰ ਹੁੰਦਾ। ਹੁਣ ਜਿਹੜਾ ਵੀਹ ਸਾਲ ਪੁਰਾਣਾ ਪੱਤਰਕਾਰ ਹੈ ਉਹ ਆਪਣੀ ਅਖਬਾਰ ਚਲਾ ਰਿਹਾ, ਛੋਟਾ ਹੋ ਗਿਆ?
ਤੁਹਾਡੇ ਜਿਹੜੇ ਦਾਇਰੇ ਥੱਲੇ ਤੁਸੀਂ ਕੰਮ ਕਰਦੇ ਹੋ, ਕੱਲ੍ਹ ਨੂੰ ਤੁਹਾਨੂੰ ਪੰਗਾ ਪੈਂਦਾ, ਸਭ ਤੋਂ ਪਹਿਲੇ ਉਹੀਓ ਕੱਢਦੇ ਤੁਹਾਨੂੰ ਬਾਹਰ। ਯੂਨਿਟੀ ਜ਼ਰੂਰੀ ਹੈ, ਪਹਿਲੇ ਯੂਨਿਟੀ ਬਣਾਓ ਪਹਿਲੇ ਆਪਣੀ। ਜੈ ਹਿੰਦ।